ਨੰਨੇ ਪਾਠ ਕਰਨਾ ਚੌਕੜਾ ਮਾਰ ਕੇ ਬਿਲਕੁਲ ਚੰਗੀ ਗੱਲ ਹੈ ਪਰ ਅਸੀਂ ਗੱਡੀ ਵਿੱਚ ਬੈਠੇ ਹੋਇਆ ਹਾਂ ਕਾਰ ਵਿੱਚ ਬੈਠੇ ਹੋਇਆ ਤੇ ਫਿਰ ਬੈਠੇ ਬੈਠੇ ਪਾਠ ਕਰ ਸਕਦੇ ਹਾਂ ਜਾਂ ਨਹੀਂ ਕਰ ਸਕਦੇ ਪਰ ਤੁਸੀਂ ਦੱਸੋ ਫਿਰ ਜੇ ਪਾਠ ਕੀਤਾ ਹੈ ਤਾਂ ਫਿਰ ਬੈਠੇ ਬੈਠੇ ਅਰਦਾਸ ਵੀ ਕਰਨੀ ਪੈਗੀ ਫਿਰ ਅਰਦਾਸ ਕਰ ਸਕਦੇ ਹਾਂ ਜਾਂ ਗੱਡੀ ਰੋਕ ਕੇ ਅਰਦਾਸ ਕਰੀਏ ਇਹ ਕਿਤੇ 에어로ਪਲੇਨ ਵਿੱਚ ਬੈਠੇ ਹਾਂ ਇਹ ਕਿਸ ਤਰ੍ਹਾਂ ਪਾਠ ਕਰੀਏ ਤੇ ਫਿਰ ਕਈ ਵਾਰ ਐਸਾ ਵੀ ਮੌਕਾ ਬਣ ਜਾਂਦਾ ਹੈ ਜੋੜੇ ਪਏ ਹੋਏ ਨੇ ਕੱਸੇ ਹੋਏ ਨੇ ਨਹੀਂ ਉਤਾਰ ਸਕਦੇ ਪਾਠ ਕਰ ਸਕਦੇ ਆ ਜਾਂ ਨਹੀਂ ਕਰ ਸਕਦੇ ਤਾਂ ਮੈਂ ਐਲਾਨੀਆਂ ਕਹਿਣਾ ਕਰ ਸਕਦੇ ਹਾਂ ਕਰ ਸਕਦੇ ਹਾਂ ਕਾਰ ਵਿੱਚ ਬੈਠੇ ਹੋ ਪਾਠ ਕਰ ਸਕਦੇ ਹੋ ਬੈਠੇ ਬੈਠੇ ਅਰਦਾਸ ਕਰ ਸਕਦੇ ਹੋ ਕੀ ਗੁਰੂ ਸਾਹਿਬ ਦੀ ਬਾਣੀ ਨੇ ਸਾਨੂੰ ਵਹਿਮਾਂ ਵਰਮਾਂ ਚੋਂ ਕੱਢਿਆ ਹੋਇਆ ਪਰ ਪਤਾ ਨਹੀਂ ਸਾਡੇ ਵਰਗੇ ਕਥਾਵਾਚਕ ਕਿੱਥੋਂ ਆ ਜਾਂਦੇ ਨੇ ਜੋ ਵਹਿਮਾਂ ਵਿੱਚ ਪਾ ਦਿੰਦੇ ਨੇ ਨਹੀਂ ਚੌਕੜਾ ਮਾਰ ਕੇ ਹੀ Paath ਕਰਨਾ ਖੜੇ ਹੋ ਕੇ ਹੀ ਅਰਦਾਸ ਕਰਨੀ ਹੈ ਇੱਕ ਬੰਦਾ ਲੰਮਾ ਪਿਆਏ ਬਿਮਾਰ ਹੈ ਕਮਰ ਵਿੱਚ ਦਰਦ ਹੈ ਕਹਿੰਦੇ ਨੇ ਨਹੀਂ Paath ਕਰਨਾ ਹੈ ਤਾਂ ਚੌਕੜਾ ਮਾਰ ਕੇ ਨਹੀਂ ਤਾਂ ਸਤਾ ਹੀ ਰਹੇ ਅੱਧੋ ਗਈ ਲੰਮੇ ਪਹਿਕੇ ਵੀ ਤੂੰ Paath ਕਰ ਸਕਦਾ ਹੈ ਲੰਮੇ ਬੈ ਕੇ ਵੀ ਤੂੰ ਅਰਦਾਸ ਕਰ ਸਕਦਾ ਹੈ ਕਿਉਂ ਕਿ ਸੁੱਤੀਆਂ ਗੁਰੂ ਸਲਾਹੀ ਹੈ ਉੱਠਦੀਆਂ ਵੀ ਗੁਰੂ ਅਲਾ ਕੋਈ ਐਸਾ ਗੁਰਮੁਖ ਜੀ ਮਿਲੇ ਉਹ ਤਾਂ ਕਹਿੰਦੋ ਆ ਬਾ ਇੱਕ ਬਜ਼ੁਰਗ ਮਾਈ ਮੈਨੂੰ ਕਹਿੰਦੀ ਹੈ ਕਿ ਗਾਨੇ ਜੀ ਮੈਂ ਚੌਕੜਾ ਨਹੀਂ ਮਾਰ ਸਕਦੀ ਮੈਂ ਗੁਰੂ ਗ੍ਰੰਥ ਸਾਹਿਬ ਤੇ ਬਾਟ ਕਰਨਾ ਚਾਹੁੰਦੀ ਆ ਮੈਂ ਕੀ ਕਰਾਂ ਕਿ ਕਿਸੇ ਕਥਾਵਾਚਕ ਨੇ ਮੈਨੂੰ ਕਹਿ ਦਿੱਤਾ ਸੀ ਤੁਸੀਂ ਬਹੁਤ ਵੱਡਾ ਗੁਨਾਹ ਕਰੋਗੇ ਜੇ ਚੌਕੜਾ ਨਹੀਂ ਮਾਰੋਗੇ ਤਾਂ ਇਹ ਚੌਕੜਾ ਮਾਰ ਕੇ ਪਾਠ ਨਹੀਂ ਕੀਤਾ ਬਹੁਤ ਵੱਡਾ ਗੁਨਾਹ ਹੋ ਗਿਆ ਤੁਹਾਡੇ ਤਾਂ ਜੇ ਮੈਂ ਅਰਜ਼ ਕੀਤੀ ਉਹਨਾਂ ਨੂੰ ਤੁਸੀਂ ਕਹਿ ਦਿੰਦੇ ਜੇ ਪਾਠ ਨਹੀਂ ਕੀਤਾ ਉਸ ਤੋਂ ਵੀ ਵੱਡਾ ਗੁਨਾਹ ਹੋ ਗਿਆ ਉਸ ਤੋਂ ਵੀ ਵੱਡਾ ਬਣਾ ਤੇ ਜੇ ਕਿਦਰੇ ਕਿਸੇ ਦਾ ਚੌਕੜਾ ਨਹੀਂ ਵੀ ਲੱਗਦਾ ਪਾਠ ਕਰ ਸਕਦੇ ਹੋ ਚੌਕੜਾ ਖੋਲ ਕੇ ਵੀ ਪਾਠ ਕਰ ਸਕਦੇ ਹੋ ਕੁਰਸੀ ਤੇ ਬੈਠ ਕੇ ਵੀ ਪਾਠ ਕਰ ਸਕਦੇ ਹੋ ਅਦਬ ਕਿਸ ਤਰ੍ਹਾਂ ਕਰਨਾ ਹੈ ਅਦਬ ਸ਼ਬਦ ਦਾ ਕਰਨਾ ਹੈ ਸ਼ਬਦ ਦਾ ਅਦਬ ਪਰ ਬਹੁਤ ਸੋਹਣੇ ਢੰਗ ਦੇ ਨਾਲ ਆਪ ਜੀ ਪੋਤੀ ਸਾਹਿਬ ਨੂੰ ਵੀ ਬੜੇ ਪਿਆਰ ਨਾਲ ਗੋਦ ਵਿੱਚ ਵੀ ਲੈ ਕੇ ਜਿਵੇਂ ਆਪ ਜੀ ਨੂੰ ਚੰਗਾ ਲਗੇ ਆਪ ਜੀ ਪਾਠ ਕਰ ਸਕਦੇ ਹੋ ਤਾਂ ਕਿ ਜਿੰਨੇ ਵੀ ਪਰਮ ਨੇ ਵੈਮ ਨੇ ਜਾਂ ਕਈ ਨਫਾ ਕਹਿ ਦਿੰਦੇ ਨੇ ਮਾਸਿਕ ਧਰਮ ਹੋਵੇ ਕਿ ਬੇਬਿਆਂ ਬਾਠ ਕਰ ਸਕਦੀਆਂ ਨੇ ਕਿਉਂ ਨਹੀਂ ਕਰ ਸਕਦੇ ਕਿਸ ਨੇ ਮਨਾ ਕੀਤਾ ਹੈ ਧੰਗੁਰੂ ਨਾਨਕ ਸਾਹਿਬ ਨੇ ਤਾਂ ਇਹ ਕਹਿ ਦਿੱਤਾ ਸੋ ਕਿਉਂ ਮੰਦਾ ਆਖੀ ਹੈ ਜਿਤ ਜਮ ਮਹਾਰਾਜ ਹਨ ਜਿਹੜੇ ਰਾਜੇ ਮਹਾਰਾਜੇ ਪੈਦਾ ਕਰਦੇ ਉਹਨਾਂ ਨੂੰ ਤੁਸੀਂ ਮੰਦਾ ਕਿਉਂ ਬੈਂਦਿਓ ਬਾਠ ਕਰ ਸਕਦੇ ਆ ਤਾਂ ਇਹ ਸੰਦੇਸ਼ ਜੋ ਅਬਜੀਤ ਦੀ ਸਾਹਮਣੇ ਰੱਖਿਆ ਹੈ ਇਹ ਦੇਸ਼ਾਂ ਪਰਦੇਸ਼ਾਂ ਤੋਂ ਲੋਕਾਂ ਨੇ ਸਵਾਲ ਕੀਤੇ ਨੇ ਕਰਨ ਲੱਗੇ ਗਿਆਨੀ ਜੀ ਇਹਦੀ ਕਿਲਪ ਬਣਾ ਕੇ ਤੁਸੀਂ ਸਾਨੂੰ ਜਰੂਰ ਭੇਜਣਾ ਇਸ ਕਰਕੇ ਮੈਂ ਆਪ ਜੀ ਨੂੰ ਇਹ ਅਰਜ਼ ਕੀਤੀ ਹੈ ਇਹ ਕਿਲਪ ਆਪ ਜੀ ਦੇ ਕੋਲ ਵੀ ਪਹੁੰਚੇ ਆਪ ਜੀ ਨੇ ਵੀ ਗਾ ਸੈਂਡ ਕਰ ਦੇਣੀ ਹੈ ਪੁੱਲਾਂ ਚਕਾਂ ਦੀ ਖਿਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ